ਜੈ ਗੁੱਗਾ ਯਾਰ ਪੀਰ ਜੀ ਦੀ। ਅੱਜ ਸਾਡੇ ਪਿੰਡ ਨੰਗਲ ਸ਼ਾਮਾ ਵਿਖੇ ਸਾਲਾਨਾ ਛਿੰਝ ਮੇਲਾ ਸੀਗਾ, ਜਿਹਦਾ ਅਸੀਂ ਇਸ ਸਾਲ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸੀਗੇ। ਸਟੇਜ ਤੇ ਸਭ ਕੁਝ ਕੀਤਾ ਗਿਆ ਸੀਗਾ, ਪਰ ਮੌਸਮ ਦੀ ਖਰਾਬੀ ਕਰਕੇ ਇਸ ਵੇਲੇ ਤੱਕ ਵੀ ਕਾਫੀ ਗਰਾਊਂਡ ਦੇ ਵਿੱਚ ਪਾਣੀ ਖੜਾ ਆ, ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ। ਸਾਡਾ ਜਿਹੜਾ ਸਾਰਾ ਪ੍ਰੋਗਰਾਮ ਸੀਗਾ, ਉਹ ਥੋੜਾ ਖਰਾਬ ਹੋਣ ਕਰਕੇ ਅੱਜ ਅਸੀਂ ਬਾਬਿਆਂ ਜੀ ਦੀ ਸਹਿਮਤੀ ਨਾਲ, ਛਿੰਝ ਕਮੇਟੀ ਦੀ ਸਹਿਮਤੀ ਨਾਲ ਉਹ ਪ੍ਰੋਗਰਾਮ ਅੱਜ ਕੈਂਸਲ ਕੀਤਾ ਗਿਆ ਆ। ਤੇ ਇਹ ਜਿਹੜੀ ਛਿੰਝ ਆ, ਸਾਲਾਨਾ ਛਿੰਝ ਮੇਲਾ ਆ, ਹੁਣ ਅਸੀਂ 27 ਤਰੀਕ ਦਿਨ ਬੁੱਧਵਾਰ ਨੂੰ ਰੱਖਿਆ ਆ। ਤੇ ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਆ ਕਿ ਉਸ ਦਿਨ ਹੁੰਮ ਹੁਮਾ ਕੇ 27 ਤਰੀਕ ਦਿਨ ਬੁੱਧਵਾਰ ਨੂੰ ਸਾਡੇ ਪਿੰਡ ਨੰਗਲ ਸ਼ਾਮਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਬਾਕੀ ਜੋ ਸਾਡੇ ਅਗਲਾ ਪ੍ਰੋਗਰਾਮ ਆ, ਉਹ ਸਾਡੇ ਖਜ਼ਾਨਚੀ ਸਾਹਿਬ ਨੇ ਸ੍ਰੀ ਤੇਲੂ ਰਾਮ ਜੀ, ਇਹ ਅੱਗੋਂ ਦੱਸਣਗੇ ਜੀ।
ਜਿਸ ਤਰ੍ਹਾਂ ਪਹਿਲਾਂ ਹੀ ਬੇਨਤੀ ਕੀਤੀ ਜਾ ਚੁੱਕੀ ਆ, ਸ੍ਰੀ ਆਤਮ ਰਾਮ ਜੀ ਰਾਣਾ, ਜਿਹੜੇ ਕਿ ਸਾਡੇ ਛਿੰਝ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਕਿ ਕਾਫੀ ਬਾਰਿਸ਼, ਅਜੇ ਤੱਕ ਵੀ ਮੀਂਹ ਦਾ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਪਾਣੀ ਖੜਾ ਹੈ ਸਾਡੇ ਅਖਾੜੇ ਦੇ ਵਿੱਚ। ਅਸੀਂ ਇਸ ਸੰਬੰਧ ਵਿੱਚ ਦਰਬਾਰ ਤੇ ਇਕੱਠੇ ਹੋਏ ਸੀ। ਸਵੇਰ ਦੇ ਹੀ ਲੱਗੇ ਹੋਏ JCB ਮੰਗਾ ਕੇ ਅਸੀਂ ਪ੍ਰਬੰਧ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਪਾਣੀ ਨੂੰ ਕਿਸ ਤਰ੍ਹਾਂ ਨਿਕਾਲ ਕੇ ਅੱਜ ਹੀ ਇਸ ਵਾਰ ਜਿਹੜਾ ਛਿੰਝ ਦਾ ਅਖਾੜਾ ਕੱਢਿਆ ਜਾ ਸਕੇ। ਲੇਕਿਨ ਬਹੁਤ ਜ਼ਿਆਦਾ ਉਪਰਾਲੇ ਕਰਨ ਦੇ ਬਾਵਜੂਦ ਪੂਰੀ ਸੰਗਤ, ਪੂਰਾ ਨੰਗਲ ਸ਼ਾਮਾ ਦੇ ਸਾਰੇ ਛੋਟੇ ਛੋਟੇ ਬੱਚੇ ਤੋਂ ਲਾ ਕੇ ਬਜ਼ੁਰਗ ਤੱਕ, ਭੈਣਾਂ, ਬੀਬੀਆਂ, ਸਾਰਿਆਂ ਨੇ ਬੜਾ ਉਪਰਾਲਾ ਕੀਤਾ। ਲੇਕਿਨ ਆਪ ਸਾਰੇ ਦੇਖਦੇ ਹੀ ਹੋ ਕਿ ਜੋ ਇਸ ਪਰਮਾਤਮਾ ਦੇ ਹੱਥ ਵਿੱਚ ਹੈ, ਉਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ। ਦਰਬਾਰ ਦੇ ਉੱਪਰ ਆ ਕੇ ਅਸੀਂ ਜਿਹੜੇ ਸਾਡੇ ਦਰਬਾਰ ਦੇ ਸੇਵਾਦਾਰ ਨੇ, ਸ਼੍ਰੀ ਦੁਰਗਾ ਦਾਸ ਜੀ, ਮਿਹਰ ਚੰਦ ਜੀ, ਹੋਰ ਸਾਰੇ ਹੀ ਜਿੰਨੇ, ਹੁਕਮ ਚੰਦ ਜੀ ਬਿੱਲਾ, ਇਹਨਾਂ ਸਾਰਿਆਂ ਨੇ ਦੇ ਮੂਹਰੇ ਆ ਕੇ ਹੀ ਬੇਨਤੀ ਕੀਤੀ ਕਿ ਕਿਸ ਤਰ੍ਹਾਂ ਕਰਨਾ। ਉਹਨਾਂ ਨੇ ਆਪਸ ਵਿੱਚ ਸਲਾਹ ਕਰਕੇ ਜਿਹੜਾ ਨੇ ਪਹਿਲਾਂ ਛਿੰਝ ਬੰਨ੍ਹੀ ਸੀ 24 ਤਰੀਕ ਦੀ, ਉਹਨਾਂ ਨੇ ਅੱਜ ਇੱਥੇ ਬੈਠ ਕੇ ਸਾਨੂੰ ਇਹ ਹੁਕਮ ਲਾਇਆ ਕਿ ਜਿਹੜੀ ਛਿੰਝ ਇਹ ਆਪਾਂ ਬੁੱਧਵਾਰ ਦਿਨ 27 ਤਰੀਕ ਦਿਨ ਬੁੱਧਵਾਰ ਨੂੰ ਕਰਵਾਈ ਜਾਏਗੀ। ਅਸੀਂ ਉਹਨਾਂ ਦਾ ਹੁਕਮ ਮੰਨਦੇ ਹੋਏ ਅਸੀਂ ਸਾਰੇ ਹੀ ਪਹਿਲਵਾਨਾਂ ਨੂੰ, ਸਾਰੇ ਹੀ ਜਿਹੜੇ ਆਉਣ ਵਾਲੇ ਸੱਜਣਾਂ ਨੂੰ, ਜਿਨ੍ਹਾਂ ਨੂੰ ਵੀ ਅਸੀਂ ਨਿਮੰਤਰਣ ਦਿੱਤੇ ਹੋਏ ਆ, ਜਿਨ੍ਹਾਂ ਨੂੰ ਇੱਥੇ ਬੁਲਾਇਆ ਹੋਇਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਲਈ ਅਸੀਂ ਜੋ ਅੱਜ ਉਹਨਾਂ ਨੂੰ ਕੋਈ ਖੇਚਲ ਹੋਈ ਆ ਜਾਂ ਪੋਸਟਪੋਨ ਕੀਤਾ ਗਿਆ ਕੰਮ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਤੇ ਅੱਗੋਂ ਤੋਂ 27 ਤਰੀਕ ਦਿਨ ਬੁੱਧਵਾਰ ਨੂੰ ਜ਼ਰੂਰ ਹੀ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਅਖਾੜੇ ਦੀ ਜਗ੍ਹਾ ਸਾਰਿਆਂ ਨੂੰ ਪਤਾ ਹੈ, ਦਰਬਾਰ ਉੱਪਰ ਬੈਠ ਕੇ ਫੈਸਲਾ ਕੀਤਾ ਗਿਆ। ਜੈ ਗੁੱਗਾ ਯਾਰ ਪੀਰ ਜੀ ਕੀ ਜੈ, ਗੁੱਗਾ ਯਾਰ।
ਧੰਨ ਧੰਨ ਗੁੱਗਾ ਯਾਰ ਪੀਰ ਜੀ, ਪਿੰਡ ਨੰਗਲ ਸ਼ਾਮਾ, 24/8/2025 ਦਿਨ ਐਤਵਾਰ ਨੂੰ ਛਿੰਝ ਸੀ ਭਾਜੀ ਗੁੱਗਾ ਯਾਰ ਪੀਰ ਜੀ ਦੀ, ਜੋ ਕਿ ਮੌਸਮ ਖਰਾਬ ਹੋਣ ਦੇ ਕਾਰਨ ਕੈਂਸਲ ਕੀਤੀ ਗਈ ਹੈ ਤੇ ਇਹੀ ਛਿੰਝ ਦਾ ਵੇਰਵਾ ਬੁੱਧਵਾਰ ਨੂੰ ਹੈ ਜੀ, 27/8/2025 ਦਿਨ ਬੁੱਧਵਾਰ ਬੜੇ ਧੂਮ-ਧਾਮ ਨਾਲ ਮਨਾਇਆ ਜਾਏਗਾ ਤੇ ਐਸੇ ਤਰ੍ਹਾਂ ਮੇਰੇ ਵੀਰਾਂ ਨੇ ਸਹਿਯੋਗ ਦੇਣਾ, ਜਿਸੇ ਤਰ੍ਹਾਂ ਮੇਰੇ ਵੀਰ ਅੱਜ ਆਏ ਨੇ। ਧੰਨ ਧੰਨ ਗੁੱਗਾ ਯਾਰ ਪੀਰ ਜੀ।
ਧੰਨ ਧੰਨ ਗੁੱਗਾ ਯਾਰ ਪੀਰ ਜੀ ਸਾਲਾਨਾ ਛਿੰਝ ਮੇਲਾ ਪਿੰਡ ਨੰਗਲ ਸ਼ਾਮਾ ਦੇ ਵਿੱਚ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਸੀ। ਆ ਸਾਰੀ ਤਿਆਰੀ ਆ, ਤੁਸੀਂ ਦੇਖ ਸਕਦੇ ਆ। ਬਹੁਤ ਵੱਡਾ ਪੰਡਾਲ ਲੱਗਾ ਸੀਗਾ, ਵੱਡੇ ਪੱਧਰ ਤੇ ਸੱਦਾ ਦਿੱਤਾ ਹੋਇਆ ਸੀ ਸਾਰਿਆਂ ਨੂੰ, ਸਮਾਜ ਨੂੰ, ਜੋ ਸਾਡਾ ਯੂਥ ਆ, ਜੋ ਸਾਡਾ ਪ੍ਰਸ਼ਾਸਨ ਆ, ਸਭ ਨੂੰ ਕਿਹਾ ਸੀਗਾ, ਪਰ ਆ ਮੌਸਮ ਖਰਾਬ ਕਰਕੇ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਉਹ ਕੈਂਸਲ ਕੀਤਾ ਗਿਆ। ਆਉਣ ਵਾਲੇ ਬੁੱਧਵਾਰ ਦਿਨ 27 ਤਰੀਕ ਨੂੰ ਇਹ ਪ੍ਰੋਗਰਾਮ ਵਧੀਆ ਧੂਮਧਾਮ ਨਾਲ ਮਨਾਇਆ ਜਾਏਗਾ। ਸਾਰੀ ਸੰਗਤ ਨੂੰ, ਸਾਰੇ ਯੂਥ ਨੂੰ ਬੇਨਤੀ ਆ ਵੀ ਵੱਧ ਚੜ ਕੇ ਹਿੱਸਾ ਦੇਣਾ ਜੀ ਤੇ ਆਪਣਾ ਜਿਹੜਾ ਪ੍ਰੋਗਰਾਮ ਹੈ ਇਹਦੀ ਸ਼ਾਨ ਵਧਾਉਣੀ ਆ।
ਜੈ ਗੁੱਗਾ ਜ਼ਹਿਰ ਪੀਰ ਜੀ। ਸਾਡੇ ਵੱਲੋਂ ਅੰਗਰੇਜ਼ ਭਾਜੀ, ਸਾਡੇ ਜਿੰਨੇ ਭਲਵਾਨ ਹਰਿਆਣੇ ਸੀਗੇ, ਉਹਨਾਂ ਨੂੰ ਸੱਦਾ ਦੇਣ ਲੱਗੇ ਜੀ।
ਜੈ ਗੁੱਗਾ ਜ਼ਹਿਰ ਪੀਰ ਦੀ। ਅੱਜ 24 ਤਰੀਕ ਨੂੰ ਨੰਗਲ ਸ਼ਾਮਾ ਪਿੰਡ ਛਿੰਝ ਕੈਂਸਲ ਹੋ ਗਈ ਆ। 2 ਦਿਨ ਬਾਅਦ ਬੁੱਧਵਾਰ ਨੂੰ ਸਾਰੇ ਭਲਵਾਨਾਂ ਨੂੰ ਬੇਨਤੀ ਆ, ਹੁਮ ਹੁਮਾ ਕੇ ਪਹੁੰਚਿਓ। ਧੰਨਵਾਦ।